ਲੋਕ ਸਭਾ ਚੋਣਾਂ 2024 ਦੇ ਲਈ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਚੋਣ ਮੈਦਾਨ 'ਚ ਹਨ। ਤਰਨਜੀਤ ਸਿੰਘ ਸੰਧੂ ਜ਼ਿੰਦਗੀ 'ਚ ਪਹਿਲੀ ਵਾਰ ਚੋਣਾਂ ਲੜ ਰਹੇ ਨੇ। ਸਾਬਕਾ ਡਿਪਲੋਮੈਟ ਤਰਨਜੀਤ ਸਿੰਘ ਸੰਧੂ ਕੋਲ ਵਸੰਤ ਵਿਹਾਰ ਦਿੱਲੀ, ਗੁਰੂਗ੍ਰਾਮ ਅਤੇ ਅੰਮ੍ਰਿਤਸਰ ਦੇ ਗ੍ਰੀਨ ਐਵਨਿਊ 'ਚ ਰਿਹਾਇਸ਼ੀ ਪ੍ਰਾਪਰਟੀ ਹੈ। ਦਿਲਚਸਪ ਗੱਲ ਇਹ ਹੈ ਕਿ ਤਰਨਜੀਤ ਸਿੰਘ ਸੰਧੂ ਦੇ ਨਾਮ ਤੇ ਕੋਈ ਵੀ ਵਾਹਨ ਰਜਿਸਟਰਡ ਨਹੀਂ ਹੈ, ਪਰ ਤਰਨਜੀਤ ਸਿੰਘ ਸੰਧੂ ਦਾ 10 ਅਮੀਰ ਉਮੀਦਵਾਰਾਂ ਦੀ ਸੂਚੀ 'ਚ ਨਾਮ ਜ਼ਰੂਰ ਆਉਂਦਾ ਹੈ। ਤਾਂ ਜਾਣਦੇ ਹਾਂ ਕਿ ਤਰਨਜੀਤ ਸਿੰਘ ਸੰਧੂ ਨੇ ਆਪਣੇ ਚੋਣ ਹਲਫਨਾਮੇ 'ਚ ਕੀ ਕੁਝ ਜਾਣਕਾਰੀ ਦਿੱਤੀ ਹੈ। ਤਰਨਜੀਤ ਸਿੰਘ ਸੰਧੂ ਨੇ ਆਪਣੇ ਚੋਣ ਹਲਫਨਾਮੇ 'ਚ ਦੱਸਿਆ ਕਿ ਉਹਨਾਂ ਦੇ ਕੋਲ ਕੈਸ਼ 1,10,000 ਰੁਪਏ ਦਾ ਹੈ। ਚੱਲ ਪ੍ਰਾਪਰਟੀ ਤਰਨਜੀਤ ਸਿੰਘ ਸੰਧੂ ਦੀ 9,45,34,934 ਰੁਪਏ ਦੀ ਹੈ। ਅਚਲ ਪ੍ਰਾਪਰਟੀ 23 ਕਰੋੜ 30 ਲੱਖ ਰੁਪਏ ਦੀ ਹੈ। ਤਰਨਜੀਤ ਸਿੰਘ ਸੰਧੂ ਦੇ ਕੋਲ ਕਿਸੇ ਵੀ ਤਰੀਕੇ ਦਾ ਕੋਈ ਵੀ ਵਹੀਕਲ ਨਹੀਂ ਹੈ। ਤਰਨਜੀਤ ਸਿੰਘ ਸੰਧੂ ਦੇ ਕੋਲ 3,31,250 ਰੁਪਏ ਦੇ ਗਹਿਣੇ ਨੇ। ਇੱਥੇ ਹੀ ਬਸ ਨਹੀਂ, ਤਰਨਜੀਤ ਸਿੰਘ ਸੰਧੂ ਦੇ ਕਈ ਬੈਂਕ ਖਾਤੇ ਨੇ, ਜਿਨ੍ਹਾਂ ਬੈਂਕ ਖਾਤਿਆਂ 'ਚ ਰਾਸ਼ੀ ਇਉਂ ਜਮ੍ਹਾਂ ਹੈ। ਸੋ ਇਹ ਸੀ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦਾ ਲੇਖਾ ਜੋਖਾ।